ਦੇਖੋ, ਸਰਕਾਰ ਕੰਨ ਦੇ ਵਿੱਚ ਤੇਲ ਪਾ ਕੇ ਬੈਠੀ ਆ। ਜਿਹੜਾ ਪਾਸਟਰ ਸੀਗਾ ਬਲਾਤਕਾਰੀ, ਹੁਣ ਮੈਨੂੰ ਉਹ ਪਾਸਟਰ ਕਹਿਣਾ ਪੈਂਦਾ ਕਿਉਂਕਿ ਉਹਦੇ ਨਾਮ ਦੇ ਪਿੱਛੇ ਪਾਸਟਰ ਲੱਗਿਆ ਸੀ। ਠੀਕ ਆ, ਉਹ ਆਪਣੇ ਆਪ ਨੂੰ ਪਾਸਟਰ ਅਖਵਾਉਂਦਾ ਸੀ ਔਰ ਉਹਨੇ ਇੱਕ ਲੜਕੀ ਦੇ ਨਾਲ ਬਲਾਤਕਾਰ ਕੀਤਾ। ਹਾਲੇ ਇੱਕ ਪਾਸਕੋ ਦਾ ਕੇਸ ਉਹਦਾ ਹਾਲੇ ਪੈਂਡਿੰਗ ਚ ਆ, ਜਿਹਦਾ ਹਾਲੇ ਚਲਾਨ ਪੇਸ਼ ਹੋਣਾ, ਹਾਲੇ ਉਹਦੇ ਵਿੱਚ ਵੀ ਉਹਨੂੰ ਸਜ਼ਾ ਹੋਣੀ ਆ। ਇਹ ਉਹਦੀ ਤਾਰੀਫ ਦੇ ਵਿੱਚ ਤੇ ਉਹਦੇ ਬਚਾਅ ਦੇ ਵਿੱਚ ਹਾਲੇ ਤੱਕ ਬੋਲਦੇ ਨੇ। ਜਿਹੜਾ ਕੋਰਟ ਦੇ ਵੱਲੋਂ ਦੀ ਬਲਾਤਕਾਰੀ ਘੋਸ਼ਿਤ ਹੋ ਗਿਆ, ਉਦੋਂ ਬਾਅਦ ਵੀ ਉਹਦੀ ਇਹ ਪੈਰਵਾਈ ਕਰਦੇ ਨੇ। ਫਿਰ ਸਹੀ ਕੌਣ ਤੇ ਗਲਤ ਕੌਣ? ਫਿਰ ਮਤਲਬ ਤੁਸੀਂ ਬਲਾਤਕਾਰੀਆਂ ਦੇ ਸਪੋਰਟਰ ਹੋ, ਫਿਰ ਮਤਲਬ ਕਿ ਤੁਸੀਂ ਬਲਾਤਕਾਰੀਆਂ ਦੇ ਪਿੱਠ ਤੇ ਖੜਨ ਵਾਲੇ ਹੋ, ਹਨਾ? ਤੇ ਫਿਰ ਤੁਸੀਂ ਇਹ ਈਸਾਈ ਨਹੀਂ ਹੈਗੇ ਜੀ। ਇਹ ਈਸਾਈਅਤ ਦੇ ਨਾਮ ਤੇ ਲੋਕਾਂ ਨੂੰ ਗੁੰਮਰਾਹ ਕਰਨ ਵਾਲੇ, ਲੋਕਾਂ ਦੇ ਨਾਲ 420 ਕਰਨ ਵਾਲੇ, ਲੋਕਾਂ ਨੂੰ ਮੂਰਖ ਬਣਾਉਣ ਵਾਲੇ, ਇਹ ਨੇ ਸ਼ਰਾਰਤੀ ਅਨਸਰ ਤੇ ਇਹ ਨੇ ਗੁੰਡਾ ਅਨਸਰ।